ਰੀਵਾ ਰੀਵਾ
ਰੀਵਾ। ਅਸੀਂ ਰਾਤ ਰੀਵਾ ਹੋਟਲ 'ਚ ਖੜੇ ਆ ਜੀ, ਐਮਪੀ ਦਾ ਸ਼ਹਿਰ ਆ।
ਰੀਵਾ ਸਿਟੀ,
ਰੀਵਾ ਸਿਟੀ ਲਾ ਲਓ, ਜੋ ਵੀ ਲਾ ਲਓ। ਬਾਕੀ hotel ਬਹੁਤ ਵਧੀਆ ਜੀ, ਬਾਹਰੋਂ ਅਪਡੇਟ ਹੋ ਰਿਹਾ, ਅੰਦਰਲੀ ਰੂਮਾਂ ਦੀ ਅਪਡੇਟ ਬਹੁਤ ਸੋਹਣੀ ਹੈ ਤੇ ਬਹੁਤ ਸੋਹਣੀ ਰੀਵਾ ਸ਼ਹਿਰ।
Rewa city, Om Shri place, Om Shri place hotel ਆ। ਰੀਵਾ ਸ਼ਹਿਰ ਆ, ਹਾਈਵੇ ਦੇ ਉੱਤੇ, ਅੱਧਾ
ਹੂੰ
ਇੱਧਰ ਹਾਈਵੇ ਆ ਤੇ ਨਾਲ ਹਾਈਵੇ ਆ, ਇੱਕ ਡੇਢ ਕਿਲੋਮੀਟਰ ਅੰਦਰ ਆਣਾ।
ਕਿਲੋਮੀਟਰ ਅੰਦਰ, ਕਿਲੋਮੀਟਰ ਅੰਦਰ।
ਹਾਏ।
ਇੱਧਰਲੀ ਸਾਈਡ ਇਹਨਾਂ ਦੀ ਰੀਵਾ ਦੀ ਐਂਟਰੀ ਸ਼ਹਿਰ। ਬਾਕੀ ਹੁਣ ਇੱਥੋਂ ਆਪਾਂ ਹਜ਼ੂਰ ਸਾਹਿਬ ਦੇ ਚਾਲੇ ਪਾਉਣ ਲੱਗੇ ਆ ਜੀ।
ਹੂੰ
ਮਹਾਰਾਜ ਸੁੱਖ ਰੱਖੇ, ਰਾਤ ਅਸੀਂ ਗਿਆਰਾਂ ਵਜੇ ਤੱਕ ਪੁੱਜਾਂਗੇ। ਸਾਡਾ ਪੰਦਰਾਂ ਘੰਟੇ ਦਾ ਸਫ਼ਰ ਆ ਜੀ ਇੱਥੋਂ।
ਲਓ ਜੀ, ਹੁਣ ਪੂਰੀਆਂ ਤਿਆਰੀਆਂ ਤੇ ਆਪਣਾ ਪਾਣੀ ਵਾਲੀ ਬੋਤਲ ਲਾ ਲਈ, ਲੈ ਆਈ
ਪੂਰੀਆਂ ਤਿਆਰੀਆਂ ਆਹ ਵੀ ਗੂਗਲ ਪੇ ਕਰਦੇ। ਪਾਣੀ ਦੀ ਬੋਤਲ ਲੈਣ ਗਿਆ। ਇੱਕ ਸੌ ਸੱਠ, ਇੱਕ ਸੌ ਸੱਠ ਮੈਂ ਦੇ ਦੀ ਟਿੱਪ।
ਦੋ।
ਹਾਂ, ਚਾਲੀ ਰੁਪਏ ਦੇਤੀ ਐਕਸਟਰਾ ਜੇ ਦੇਣੇ ਤੇ ਚੱਲ, ਪਰ ਉਹਨਾਂ ਦੇ ਖਾਤੇ ਚੱਲ ਜਾਣੇ ਨਾ ਉਦਾਂ। ਵੀਹ
ਉਹ ਆਹ ਗੰਡੇ ਗੋਡੇ
ਹੂੰ
ਰੁਪਏ ਦੇਣੇ ਦੇ ਦੋ ਉਹਨੂੰ, ਦੇ ਦੋ ਵੀਹ ਰੁਪਏ ਹੈਗੇ ਵੀਰ।
ਸਾਫ਼ ਕਰਨ ਲੱਗ ਗਏ ਨਾਲ
ਆ ਪਾਣੀ ਆਪਣੇ ਚੌਰਸ ਬੋਤਲ ਫੜ ਲਾ।
ਮਾੜੇ ਹੁੰਦੇ, ਉਹਨਾਂ ਕੋਲ ਚੱਲਦੀ ਸੀ ਬੋਰ ਕੇ।
ਲਓ ਜੀ, ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਆਪਾਂ ਐਮਪੀ ਦੇ ਸ਼ਹਿਰ
ਰੀਵਾ।
ਰੀਵਾ ਤੋਂ ਤੁਰ ਪਿਆ।
ਰੀਵਾ ਸ਼ਹਿਰ ਤੋਂ ਆਪਾਂ ਹਜ਼ੂਰ ਸਾਹਿਬ ਦੀ ਯਾਤਰਾ ਫੇਰ ਸ਼ੁਰੂ ਕਰਤੀ ਹੈ ਜੀ।
ਆ ਮੱਛਰ ਮੁੱਛਰ ਮਰ ਆਇਆ ਯਾਰ ਮਗਰ।
ਪੰਦਰਾਂ ਘੰਟੇ ਦਾ ਸਾਡਾ ਟਾਈਮ ਆ, ਸਾਢੇ ਅੱਠ ਸੌ ਕਿਲੋਮੀਟਰ ਆਪਣਾ ਸਫ਼ਰ ਰਹਿੰਦਾ, ਸਾਢੇ ਅੱਠ ਸੌ ਹੀ ਹੋ ਗਿਆ।
ਅੱਠ ਸੌ ਅੜਤਾਲੀ ਕਿਲੋਮੀਟਰ ਹੈ, ਪੰਦਰਾਂ ਘੰਟੇ ਟਾਈਮ, ਸਾਢੇ ਅੱਠ ਸੌ
ਆਪਾਂ ਰਾਤ ਗਿਆਰਾਂ ਵਜੇ ਤੱਕ ਪੁੱਜ ਜਾਂਗੇ,
ਪਹੁੰਚ ਜਾਂਗੇ ਜੀ।
ਪਹੁੰਚ ਜਾਂਗੇ ਗਿਆਰਾਂ ਵਜੇ ਤੱਕ। ਮਹਾਰਾਜ ਸੁੱਖ ਰੱਖੇ, ਗਿਆਰਾਂ ਵਜੇ ਤੱਕ ਆਪਾਂ ਪਹੁੰਚ ਜਾਣਾ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਸੁੱਖ ਰੱਖੇ ਜੀ। ਹੋਟਲ ਬਹੁਤ ਵਧੀਆ ਸਾਨੂੰ ਮਿਲ ਗਿਆ ਹੈ, ਰੂਮ ਬਹੁਤ ਬੈਸਟ।
ਮੇਰੇ ਹਿਸਾਬ ਨਾਲ ਆ ਹੁਣ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਸਭ ਤੋਂ ਪਹਿਲਾਂ ਤੁਰੇ ਆਪਾਂ।
ਆਹ ਰਕੇਸ਼ਨ ਹੋਟਲ ਦੀ ਚੁੱਕੀ ਜਾਣ ਡਿਆ, ਨੂੰ ਕਰਨੀ ਚੇਂਜ।
ਇਹ ਵੀ ਆਪਣਾ ਅੱਜ ਸਭ ਤੋਂ ਸੱਤ ਵਜੇ
ਉਹ ਲਾਈ ਆ ਉੱਥੇ ਰੋਡ ਤੇ, ਚੁੱਕ ਲੈਣੀ ਉਹਨੇ, ਐ ਨੂੰ ਰਾਹ ਹੋਣਾ ਨਾ।
ਨਹੀਂ, ਹੋਟਲ ਦਾ ਨਹੀਂ ਲਾਈ ਰਾਤੀ, ਤਾਂ ਇਹ ਚੱਲਣ ਡਈ।
ਸੱਤ ਵਜੇ ਤੁਰ ਪਏ ਆ।
ਉਹ ਨਹੀਂ ਆ ਵਿੱਚ ਦੀ ਸ਼ਹਿਰ ਤੇ ਚੜਾਉਣ ਦੀ ਵੱਲ ਦੇ ਗਏ ਨਾਲ ਤੈਨੂੰ ਕੀ ਕਰ ਜਾਣਾ
ਹਾਂ ਰਣਜੀਤ, ਸੱਤ ਵਜੇ ਮੈਂ ਅੱਜ ਤੁਰੇ ਪਹਿਲੀ ਵਾਰ,
ਹਾਂ, ਰਿਕਾਰਡ ਤੋੜਿਆ ਅੱਜ ਅਸੀਂ
ਭਾਜੀ।
ਰਿਕਾਰਡ
ਪਹਿਲੀ ਵਾਰ।
ਘਰੋਂ ਵੀ ਤੁਰੇ ਆ ਤੇ ਵੀਰ ਨਾ ਤੁਸੀਂ ਮੈਂ ਉੱਠਦਾ ਤੇ ਤੁਸੀਂ ਤੇ ਸੁੱਤੇ ਹੋ ਸਾਰੇ।
ਤੋੜਿਆ, ਨਹੀਂ ਤੇ ਆਪਣਾ ਸੁਖਨਾ ਦਸ ਵਜੇ ਆਉਂਦਾ ਹੈ।
ਅੱਜ ਜੱਟ ਨਹੀਂ ਫੁੱਟਦੀ
ਆ ਨਹੀਂ ਵੀਰ, ਤੂੰ
ਇਹ
ਕਮਾਈ ਪਹਿਲੇ
ਉਠਾਉਣਾ ਹੀ ਤੂੰ ਆ ਤੇ
ਅੱਜ ਸਾਰਾ ਕ੍ਰੈਡਿਟ ਤੇਰਾ ਜਾਂਦਾ ਵੀਰੇ।
ਮੈਂ ਮੈਂ ਨਾ
ਹਾਂ
ਕ੍ਰੈਡਿਟ ਆਪਾਂ ਹੀ ਜਾਂਦਾ ਹੁਣ।
ਕ੍ਰੈਡਿਟ ਮੈਂ ਨਾ ਕ੍ਰੈਡਿਟ ਸਾਰਾ ਉਹਨਾਂ ਹੋਟਲ ਵਾਲਿਆਂ ਨੂੰ ਜਾਂਦਾ ਜਿੰਨਾ ਗੀਜ਼ਰ ਨਹੀਂ ਦਿੱਤਾ।
ਉਠਾਉਣਾ ਹੀ ਤੂੰ ਆ ਤੇ ਸਾਰਿਆਂ ਨੂੰ ਆ ਗੀਜ਼ਰ ਨਹੀਂ ਤੇ
ਅੱਠ ਵੱਜ ਜਾਣੇ, ਅੱਠ ਵੱਜ ਜਾਣੇ।
ਨਹੀਂ ਤੇ ਨਹੀਂ ਤੇ ਅੱਠ ਵੱਜਣੇ ਸੀਗੇ।
ਮੀਂਹ ਆ ਗਏ।
ਹਾਂ।
ਗੱਲ ਤੇਰੀ ਸੋਲਾਂ ਨੇ ਸੱਚ ਵੀਰ।
ਲਓ ਵੀ, ਬਾਰਿਸ਼ ਸ਼ੁਰੂ, ਬੂੰਦਾਬਾਂਦੀ ਹੋਣ ਡੈ ਪਈ ਹੈ।
ਹੂੰ ਬੂੰਦਾ ਬਾਂਦੀ ਤੇ ਹੋਣ ਡਿਆ।
ਹਲਕੀ ਬੂੰਦਾਬਾਂਦੀ।
ਇਹ ਵੀਰ ਜਦੋਂ ਅਸੀਂ ਤੁਰਦੇ ਆ ਨਾ, ਮੀਂਹ ਪੈਂਦਾ ਪੈਂਦਾ ਅੱਜ
ਅਸੀਂ ਮੀਂਹ ਪਵਾ ਕੇ ਗਾਂਹ ਨਿਕਲ ਜਾਂਦੇ ਆ।
ਮਹਾਰਾਜ ਦੀ
ਸੱਤਾਂ ਸੱਤਾਂ ਅੱਠਾਂ ਦਿਨਾਂ ਚ ਮੈਨੂੰ ਨੀ ਉਮੀਦ ਵੀ ਕਿਤੇ ਅਸੀਂ ਧੁੱਪ ਧੁੱਪੇ ਤੁਰੇ ਹੋਵਾਂਗੇ,
ਆ ਆ ਦਮਾਲਾ ਬਹੁਤ ਵਧੀਆ ਵੀਰ ਨੇ ਅੱਜ ਬੰਨਿਆ, ਬਹੁਤ ਐਂਡ ਆ ਜੀ ਬੰਨਣੀ, ਆ ਜੀ ਬੰਨਣੀ ਲੱਗੀ ਨਾ ਸਮਝ ਵੀਰ।
ਧੁੱਪ ਚ ਨਹੀਂ।
ਦੁਬਾਰਾ ਤੇ ਨਹੀਂ ਤੈਨੂੰ ਕਹਿਣਾ ਪਊ।
ਆ ਲਓ ਜੀ, ਨਾਗਪੁਰ ਰਹਿ ਗਿਆ ਜੀ ਪੰਜ ਸੌ ਤਿੰਨ ਕਿਲੋਮੀਟਰ,
ਅੱਜ ਸਗੋਂ ਠੀਕ ਨਹੀਂ ਝੱਗ ਲੱਗੀ।
ਨਾਗਪੁਰ
ਜਬਲਪੁਰ ਦੋ ਸੌ ਸਤਾਈ।
ਓਏ, ਅੱਜ ਇਹਨੇ ਵਿੱਚ ਖਿੱਚ ਤੂੰ ਬਣਨਾ ਕੀ ਰਮਾਨ ਨਾਲ ਬੈਠਾ ਰਿਹਾ ਤੇ ਫੇਰ ਇਧਰੋਂ ਪਤਾ ਕੇ ਚੌਧਰੋਂ ਪਤਾ ਕੇ।
ਹਾਂ, ਜਬਲਪੁਰ ਵੀ ਕਹਿੰਦੇ ਗੁਰਦੁਆਰਾ ਸਾਹਿਬ ਹੈਗਾ ਆ, ਬਾਕੀ ਵੇਹਨੇ ਆ ਜਾ ਕੇ, ਜਿਹਦੇ ਟਾਈਮ ਹੋਇਆ, ਹਾਈਵੇ ਤੇ ਹੋਇਆ ਗੁਰਦੁਆਰਾ ਸਾਹਿਬ ਤੇ ਫਿਰ ਵੇਖ ਲਾਂਗੇ, ਨਹੀਂ ਤੇ
ਇੱਥੋਂ ਰਾਤੀ ਯੂ ਟਰਨ ਕੀਤਾ ਨਾ।
ਤੇ ਉੱਥੋਂ ਆਪਾਂ ਪ੍ਰਸ਼ਾਦਾ ਛਕਾਂਗੇ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ ਜਾ ਕੇ।
ਡੇਰਾ ਘਾਟ
ਹਾਂ, ਹਾਈਵੇ ਦੇ ਉੱਤੇ ਹੈ ਨਾ।
ਹਾਈਵੇ ਦੇ ਉੱਤੇ ਹੋਣਾ।
ਆਹ ਉਹਦਾ ਪ੍ਰਸ਼ਾਦਾ ਛਕ ਲਾਂਗੇ। ਹਾਂ, you are right. ਚਲੋ ਮੈਂ ਜਪਜੀ ਸਾਹਿਬ
ਲਓ ਜੀ, ਆਪਾਂ ਤੁਰੇ ਜਾਂਦੇ ਰੁਕੇ ਆ ਤੇ ਫੁੱਲ ਬਹੁਤ ਵਧੀਆ ਵੇਖੇ ਆਪਾਂ, ਫੜੀਆਂ ਹੀ ਡੇ ਤੋੜਨ ਵੀ ਚੱਲ ਜਾ ਕੇ ਲਾ ਲਾਂਗੇ।
ਫੁੱਲ ਬਹੁਤ ਸੋਹਣੇ ਆਏ ਰਸਤੇ 'ਚ।
ਹੁਣ ਪਤਾ ਨਹੀਂ ਇਹ ਹੁੰਦੇ ਆ ਕਿ ਨਹੀਂ ਹੁੰਦੇ, ਹੁਣ ਵੇਖਣਾ ਪੈਣਾ।
ਚੱਲਣ ਦੇ। ਫਲੀਆਂ ਅਸੀਂ ਤੋੜ ਲੀਆਂ ਥੋੜੀਆਂ ਜੀਆਂ, ਹੁਣ ਜਾ ਕੇ ਚਾਈਨਾ ਵਾਲਿਆਂ ਨੂੰ ਅਸੀਂ ਐਕਸਪੈਰੀਮੈਂਟ ਕਰਾਂਗੇ, ਨਵੀਂ ਫਲੀ ਤਿਆਰ ਕਰਾਂਗੇ।
ਆਹ ਫਲੀਆਂ ਤੋੜੀਆਂ, ਜਾ ਕੇ ਐਕਸਪੈਰੀਮੈਂਟ ਹੋਣਗੇ, ਐਕਸਪੈਰੀਮੈਂਟ ਐਕਸਪੈਰੀਮੈਂਟ ਕਰਾਂਗੇ ਵੀ ਕੀ ਬਣਦਾ। ਹਾਂ, ਇਹ ਸੜਕ ਤੇ ਹੀ ਹੋਏ ਆ ਇਦਾਂ ਹੀ, ਹਾਈਵੇ ਦੇ ਉੱਤੇ।
ਆ ਉਧਰ ਪੀਲੇ ਫਲੀਆਂ ਕਿੰਨੀਆਂ ਸੁੱਕੀਆਂ ਲੱਗੀਆਂ, ਪੀਲੇ
ਹਾਂ ਠੀਕ ਹੈ ਜੀ, ਮਿਲਦੇ ਹਾਂ ਅੱਗੇ ਜਾ ਕੇ ਹੁਣ। ਲਓ ਜੀ, ਚਾਹ ਪੀਣ ਲਈ ਖਲੋਤੇ ਆ ਢਾਬੇ ਤੇ। ਆਹ ਲੱਗੀ ਹੈ ਜੀ ਗੱਡੀ, ਚਾਹ ਪੀ ਕੇ ਤੇ ਫਿਰ ਇੱਥੋਂ ਤੁਰਾਂਗੇ।
ਸਮੋਸੇ ਮੈਂ ਚਾਰ ਕਹਿਤਾ ਤਾਏ ਕੱਢਣ ਲੱਗਾ ਏ, ਤਾਏ ਪਾਉਣ ਲੱਗਾ ਪਾਤੇ ਮੈਂ।
ਸਮੋਸੇ ਬਣ ਡਏ,
ਉਹ ਨਹੀਂ ਭਲਾ, ਉਹ ਠੰਡੇ ਚ ਪਾਤੇ ਨੇ
ਉਹ ਠੰਡੇ ਥੋੜਾ ਉਹਨਾਂ ਗਰਮ ਤੇਲ ਆਵੇ ਵੇ ਆਵੇ,
ਉੱਥੇ ਡਿੱਗਣ ਡਿਆ। ਆਂਦਾ ਆ ਵੀ ਤਾਜ਼ੇ ਹੀ ਹੈ।
ਠੰਡੇ ਤੇਲ 'ਚ ਪਾਉਣੇ ਉਹਨੇ।
ਫਿਰ ਇੰਨੇ ਚਿਰ ਉਹਨੇ ਪੈ- ਪੋਹਾ ਵੀ ਬਣਾ ਦੇਣਾ, ਪੋਹਾ
ਉਹ ਕਹਿੰਦਾ
ਚਿਰਵੜਿਆਂ ਦਾ,
ਇਹ ਵੀ ਤਾਜ਼ੇ ਹੈ, ਆ
ਹੈਂ
ਚਿਰਵੜਿਆਂ ਦਾ।
ਵੀ ਨਿਕਾਲੇ ਆ।
ਪੋਹਾ।
ਜ਼ਿਆਦਾ ਗਰਮ ਤਾਂ ਖਾਧਾ ਨਹੀਂ ਜਾਂਦਾ।
ਹੂੰ
ਕਰਾ ਕਰਾਉਣਾ ਹੈ?
ਠੰਡੇ ਠੰਡੇ ਆਹ ਮੈਂ ਨਿਕਲ ਤੇ ਡਿਆ।
ਨਹੀਂ ਨਹੀਂ, ਉਹ ਹੈਗੇ
ਉਹ ਟਾਈਮ ਲੱਗਣਾ ਇਹਨੂੰ।
ਚੱਲ ਕੱਢ ਜਨਾ, ਜਿੰਨਾ ਨਿਕਲਦੇ ਟਾਈਮ ਲੱਗਣਾ, ਉਸ ਤੋਂ ਬਾਅਦ ਖਾਣ ਤੇ ਲੱਗਣਾ ਬਾਅਦ ਗਰਮ।
ਆਹ ਗਰਮ ਹੋਏ ਨੇ ਆ।
ਗੱਲ ਤਾਂ ਤੇਰੀ ਸਹੀ ਹੈ।
ਚੱਲ ਮੇਰਾ ਤਾਂ ਠੰਡਾ ਹੀ ਲੈ ਲਈਏ, ਕਿਉਂਕਿ ਬਾਅਦ ਚਾਹ ਠੰਡੀ ਹੋ ਜਾਂਦੀ।
ਲਓ ਜੀ, ਫੇਰ ਆਪਾਂ ਆ ਗਏ ਆ ਪਹਾੜਾਂ ਦੇ ਵਿੱਚ। ਪਹਾੜ ਜਦੋਂ ਮੈਂ ਬਣਾਉਣ ਲੱਗਦਾ ਫਿਰ ਦੂਰ ਚਲ ਜਾਂਦੇ ਆ। ਇੱਧਰੋਂ ਸਾਡਾ ਸ਼ੀਸ਼ਾ ਥੋੜਾ ਜਿਹਾ ਸਾਫ਼ ਕਰਨ ਵਾਲਾ।
ਸ਼ੀਸ਼ਾ
ਤੇ ਤਾਂ ਹੁਣ ਆਪਣਾ ਰਹਿ ਗਿਆ ਸਫ਼ਰ ਪੂਰਾ ਜੀ ਪੰਜ ਸੌ ਵੀਹ ਕਿਲੋਮੀਟਰ।
ਪੰਜ ਸੌ ਵੀਹ, ਨੌ ਘੰਟੇ ਵੀਹ ਮਿੰਟ।
ਗੁਰਦੁਆਰਾ ਸਾਹਿਬ ਨੰਦੇੜ ਹਜੂਰ ਸਾਹਿਬ। ਹੁਣ ਨਾਗਪੁਰ ਰਹਿ ਗਿਆ ਜੀ ਇੱਕ ਸੌ ਤਰਵੰਜਾ।
ਕੱਲਾ ਤਰਵੰਜਾ
ਤੇ ਨਹੀਂ ਕੱਲਾ ਥੋੜੀ ਤਰਵੰਜਾ ਵੀਰ, ਇੱਕ ਸੌ ਤਰਵੰਜਾ ਆ।
ਕਹਾਂ ਲਿਖਾ?
ਇਹ ਦੇਖੋ, ਓਏ ਓਏ ਹੈ ਹੀ ਨਾਗਪੁਰ ਉੱਥੇ ਆ।
ਇਹ ਨਾਗਪੁਰ ਦੀ ਥੋੜਾ ਲੱਗੀ ਦੀ ਹੈ।
ਤੇ ਆ ਸੌਂ ਗਿਆ ਵੀਰ।
ਦੂਜਾ ਫੋਨ ਨਹੀਂ ਛੱਡਣ ਦਾ ਨਾਂ ਲੈਣ ਡਿਆ ਹਲੇ।
ਜੇ ਮੈਂ ਸੌਂ ਗਿਆ ਨਾ ਤੇ ਸਾਰਿਆਂ ਨੂੰ ਉੱਠ ਪੈਣਾ।
ਇੱਕ ਸੌਂ ਗਿਆ ਨਾ ਵੀ ਤੈਨੂੰ ਮੈਂ ਇਸੇ ਕਰਕੇ ਤੇਰੇ ਲਾਗੇ ਬੈਠਾ।
ਨਾਗਪੁਰ ਇੱਕ ਸੌ ਛਿਹੱਤਰ ਹੀ ਇਹ ਤੋਂ ਅੱਗੇ ਨਾਗਪੁਰ ਵੀਹ ਕਿਲੋਮੀਟਰ ਤੋਂ ਪੰਜੀ ਕਿਲੋਮੀਟਰ ਗਈ
ਛਿਹੱਤਰ ਹੈ, ਇੱਕ ਸੌ ਛਿਹੱਤਰ ਹੈ ਬਈ, ਗਲਤ ਇਨਫੋਰਮੇਸ਼ਨ ਦਿੱਤੀ ਗਈ ਹੈ। ਨਾਗਪੁਰ ਇੱਕ ਸੌ ਛਿਹੱਤਰ ਆ। ਗਾੜੀ ਆ ਰਿਹਾ ਸਾਈਨ ਬੋਰਡ, ਕੋਈ ਚੱਕਰ ਨਹੀਂ, ਚੱਕਰ ਨਹੀਂ ਕੋਈ।
ਨਾਗਪੁਰ ਇੱਕ ਸੌ ਛਿਹੱਤਰ।
ਹਾਂ, ਇਹ ਨਾ ਬੜੇ ਖਤਰਨਾਕ ਜੇ ਆ। ਕੰਨਿਆ ਕੁਮਾਰੀ ਵੀ ਆਉਣ ਡਿਆ ਲਿਖਿਆ ਕੁਛ।
ਉਹਦਾ ਝਾਂਸੀ ਵਾਲੇ ਰਾਹ ਬੜਾ ਟੁੱਟਾ, ਜਦੋਂ ਟਾਇਰ ਪਟਾ ਜਾਣਾ।
ਹੂੰ ਹੂੰ ਲੈ ਲਾਂਗੇ। ਲਓ ਜੀ, ਫੇਰ ਇੱਕ ਆਈਆਂ ਜੇ ਪਹਾੜੀਆਂ।
ਰਾਹ ਥੋੜਾ ਟੁੱਟਾ।
ਪਹਾੜੀਆਂ ਦਾ ਰਾਹ ਥੋੜਾ ਟੁੱਟਾ ਆ, ਪੱਥਰ ਤੇ ਵੈਸੇ ਵਾਵਾ ਹੈਗੇ। ਇੱਕ ਦਰਖਤ ਬੜੇ ਆ, ਪਤਾ ਨਹੀਂ ਕਾਹਦੇ ਆ, ਇਹਨਾਂ ਨੂੰ ਕੀ ਕਹਿੰਦੇ ਆ, ਸਾਗਵਾਨ ਦੇ।
ਸਾਗਵਾਨ
ਬਹੁਤ ਜ਼ਿਆਦਾ ਦਰਖਤ ਆ ਬਈ ਆ।
ਹੈ, ਸਾਗਵਾਨ ਵਰਗਾ ਨਹੀਂ ਪਤਾ, ਸਾਗਵਾਨ ਹੈ ਲੱਗਦਾ ਤਾਂ ਸਾਗਵਾਨ ਵਰਗਾ ਹੀ ਹੈ।
ਵਾਲੇ ਦੇ ਵੱਟ ਕੱਢੇ ਪਏ। ਹੂੰ ਵੇਖਣ ਨੂੰ ਤਾਂ ਲੱਗਦਾ ਸਾਗਵਾਨ ਆ, ਬਾਕੀ ਹੁਣ ਪਤਾ ਨਹੀਂ ਕਿਹੜਾ ਵਾਣ ਆ, ਹੈਗਾ ਹੈ ਨਹੀਂ। ਲਓ ਜੀ, ਇੱਥੋਂ ਹੁਣ ਆਪਣਾ ਸਫ਼ਰ ਹੈਗਾ ਜੀ ਲਗਭਗ ਲਗਭਗ ਪੰਜ ਸੌ ਅੱਠ ਕਿਲੋਮੀਟਰ,
ਪੰਜ ਸੌ ਹੀ ਰਹਿ ਗਿਆ ਇਹ।
ਪੰਜ ਸੌ ਕਿਲੋਮੀਟਰ ਲਾ ਲਓ ਤੁਸੀਂ ਲੰਬ ਸੰਬ।
ਨੌ ਵਜੇ ਪਹੁੰਚ ਜਾਣਾ ਰਾਤ ਦੇ।
ਹੂੰ ਰਾਤ ਨੌ ਵਜੇ ਦੇ ਕਰੀਬ ਕਰੀਬ ਪਹੁੰਚਾਂਗੇ ਤੇ ਟਾਈਮ ਹੋ ਗਿਆ ਬਾਰਾਂ ਵੱਜ ਕੇ ਇੱਕ ਮਿੰਟ। ਉਹਨੂੰ ਚੇਤਾ ਕਰਾ ਦਿਓ ਮਰੂਮ ਵਾਲਾ।
ਛੱਲੀ ਤੇ ਦੋਵੇਂ ਇਕੱਠੇ ਰੱਖੀ। ਆਹ ਆਹ ਬੜਾ ਸੋਹਣਾ ਲਾਇਆ ਯੂਪੀ, ਯੂਪੀ ਢਾਬਾ।
ਢਾਬਾ ਢਾਬਾ ਆ ਗਿਆ ਵੀਰ ਜੀ, ਢਾਬਾ ਆ ਗਿਆ ਢਾਬਾ।
ਢਾਬਾ ਕੈਸਾ ਹੋਗਾ ਢਾਬਾ?
ਹੁਣ ਸੰਗਤਾਂ ਰੋਟੀ ਖਾਣਗੀਆਂ, ਨਹੀਂ ਨਹੀਂ ਪ੍ਰਸ਼ਾਦਾ ਛਕਣਗੀਆਂ।
ਫੋਟੋਆਂ ਤਾਂ ਬੜੀਆਂ ਬੜੀਆਂ ਫੋਟੋਆਂ ਤਾਂ ਬੜੀਆਂ ਸੋਹਣੀਆਂ ਲਾਈਆਂ ਇਹਨਾਂ ਨੇ।
ਫੋਟੋਆਂ ਤਾਂ ਵਧੀਆ ਲਾਈਆਂ ਆ। ਚੱਲ ਬਾਕੀ ਬਣਾਉਣਗੇ ਵੀ ਕੁਛ ਨਾ ਕੁਛ।
ਪੈ ਜਾਓ ਨਾਲੇ ਲੱਕ ਸਿੱਧਾ ਕਰੀਏ ਗੱਡੀ, ਲੱਕ ਸਿੱਧਾ।
ਇਹ ਨਾਲੇ ਆਪਣਾ ਹੀ ਆ ਰਾਜ ਭੋਗ ਢਾਬਾ।
ਰਾਜ ਦਾ ਢਾਬਾ ਆ ਗਿਆ ਜੀ। ਰਾਜ ਦੀ ਆਪਾਂ ਲੁਕਾ ਰੱਖਿਆ ਜਿਹੜੇ ਲਾਟਰੀਆਂ 'ਚ ਪੈਸੇ ਆਪਾਂ ਨੂੰ ਬਚੇ ਸੀ ਨਾ, ਉਹ ਆਪਾਂ ਇਥੇ ਐਮਪੀ ਦੇ ਵਿੱਚ ਢਾਬੇ ਤੇ ਲਾਤੇ।
ਢਾਬੇ ਤੇ ਲਾ ਦੇ।
ਇੱਥੇ ਸਿਰਫ ਅਸੀਂ ਹਿੰਦੀ ਇਸ ਕਰਕੇ ਲਗਾਈ ਵੀ ਪੰਜਾਬੀ ਨੂੰ ਘੱਟ ਪੜ੍ਹਨਾ ਆਵੇ। ਤੇ ਢਾਬਾ ਵੀ ਜੀ ਰਾਜ ਨੇ ਲਿਆ ਆ ਪਿਛਲੇ ਸਾਲ ਦਾ।
ਹਾਂ ਹਾਂ, ਇਹਨੇ ਨਾਲ ਰਲ ਕੇ ਲਿਆ, ਇਹ ਸੌਂ ਗਿਆ।
ਤਾਂ ਹੁਣ ਅਸੀਂ ਹੁਣ ਬੰਦਿਆਂ ਕੋ ਹਿਸਾਬ ਕਿਤਾਬ ਲੈਣ ਆਏ ਆ ਤੇ ਹਿਸਾਬ ਕਿਤਾਬ ਲੈ ਕੇ ਆਪਾਂ ਇੱਥੇ ਚੱਲੇ ਪਾ ਦੇਣੇ।
ਹੂੰ ਪਾ ਦਨੇ ਆ, ਵੇਖ ਲਓ ਜੀ।
ਜੇ ਕਿਸੇ ਨੇ ਲੋਕੇਸ਼ਨ ਤੇ ਆਉਣਾ ਤਾਂ ਮੈਨੂੰ ਫੋਨ ਕਰ ਲੈ ਮੈਂ। ਆਹੋ
ਆ ਜਾਓ ਵੀਰ ਜੀ, ਉੱਠ ਪਏ ਨੇ।
ਇਹ ਬੰਦੇ ਦੀ ਤਬੀਅਤ ਵਿਗੜ ਗਈ ਏ।
ਇਹ ਹੁਣ ਆਈ ਸ਼ਾਬਾਸ਼। ਇੱਕ ਬੰਦਾ ਥੋੜਾ ਜਿਹਾ ਬਿਮਾਰ ਹੈ ਅੱਜ, ਰਣਜੀਤ ਸਿੰਘ ਜੀਤਾ, ਥੋੜੇ ਜਿਹੇ ਬਿਮਾਰ ਚੱਲ ਰਹੇ ਨੇ।
ਆ ਪੰਜਾਬੀ ਖਾਣਾ ਮਿਲੇਗਾ ਨਾ? ਨਹੀਂ
ਨਹੀਂ ਚੱਲ ਜਿਹੜਾ ਮਿਲਦਾ ਖਾ ਲਓ।
ਕੀ ਆ?
यही ਪੰਜਾਬੀ होता है, यही ਪੰਜਾਬੀ
ਇਹ ਵੀ ਪੰਜਾਬੀ ਹੈ ਕਿ ਕਿਹੜਾ ਅੰਗਰੇਜ਼ੀ ਹੁੰਦਾ ਹੈ?
ਇਹ ਹੈ।
ਲਓ ਜੀ, ਰਣਜੀਤ ਨੂੰ ਫੇਵਰੇਟ ਢਾਬਾ ਮਿਲ ਗਿਆ, ਨਾਲ ਮੰਜੇ ਵਾਲਾ ਆਂਦਾ ਹੁੰਦਾ ਸੀ, ਹਨਾ?
ਕਹਿੰਦਾ ਬਹਿ ਜਾ, ਮੈਂ ਲੰਮੇ ਪੈਣਾ।
ਸੌਂ ਜਾਓ ਹੁਣ।
ਉਹਨਾਂ ਦਾ ਦੁੱਧ ਚੁੱਕ ਲਿਆ ਤੇ ਜਾਗ ਲਾਈਏ, ਦਹੀਂ ਬਣਾਈਏ।
ਦਹੀਂ ਲੱਭਦੇ ਹੀ।
ये राज का ढाबा है ना,
ਹੂੰ।
हम ये नेट पर ओपन कर देंगे आपका ढाबा।
ਲਓ ਜੀ, ਰੋਟੀ ਪਾਣੀ ਛਕ ਲਿਆ, ਚਾਹ ਪੀ ਲਈ ਆ ਤੇ ਹੁਣ ਬਸ ਇੱਥੋਂ ਤੁਰਨ ਲੱਗੇ ਹਾਂ ਆਪਾਂ। ਇੱਥੋਂ ਹੁਣ ਜਾਵਾਂਗੇ ਨਾਗਪੁਰ, ਨਾਗਪੁਰ ਤੋਂ ਫਿਰ ਅੱਗੇ ਹਜ਼ੂਰ ਸਾਹਿਬ ਨੂੰ। ਨਾਗਪੁਰ ਨੂੰ ਜਾਂਦਾ ਹਾਈਵੇ। ਇੱਕ ਉਹ ਬੰਦਾ ਸਾਡਾ ਇੱਕ ਉਹ ਗਾਂਹ ਗਾਂਹ ਹੀ ਤੁਰਿਆ ਜਾਂਦਾ, ਮੈਨੂੰ ਲੱਗਦਾ ਤੁਰ ਕੇ ਜਾਊਗਾ। ਉਹਦਾ ਤਾਂ ਲੱਗਦਾ ਤੁਰ ਕੇ ਜਾਣ ਦਾ ਪ੍ਰੋਗਰਾਮ ਹੈ। ਹੈਂ, ਬਾਥਰੂਮ ਜਾਣਾ ਜਾਊ।
ਐਨ ਐਚ ਚੁਤਾਲੀ ਤੇ ਜਾ ਰਹੇ ਹਾਂ ਫਿਰ।
ਐਨ ਐਚ ਚੁਤਾਲੀ
ਰਹਿ ਗਿਆ ਸਾਰਾ ਸਾਢੇ ਚਾਰ ਸੌ, ਡਾਈਆਂ ਪੱਕੀਆਂ ਲੈ ਬਾਬੇ ਦੀ ਕਿਰਪਾ ਨਾਲ।
ਚਾਰ ਸੌ ਉਣਹੱਤਰ ਕਿਲੋਮੀਟਰ ਰਹਿ ਗਿਆ ਜੀ
ਨੌ ਵਜੇ ਤੱਕ ਬਾਬਾ ਸੁੱਖ ਰੱਖੇ
ਤੇ ਸਾਢੇ ਦਸ ਦਾ ਟਾਈਮ ਆਉਣ ਡਿਆ ਉੱਥੇ।
ਲਾ ਦਾਂਗੇ। ਹੁਣ ਕਿਤੇ ਨਹੀਂ ਖਲੋਣਾ ਵੀਰ, ਛੇ ਵਜੇ ਖਿਲਾਰਾਂਗੇ, ਚਾਹ ਪੀਵਾਂਗੇ ਤੈਨੂੰ ਚਾਰ ਘੰਟੇ ਪਹਿਲਾਂ। ਰੋਟੀ ਵੀ ਸਵਾ ਕਿੰਨੇ ਪੈਸੇ ਹੋਰ ਕਰ ਲੈਣਾ।
ਉਹ ਫੋਨ ਫੜ ਫੜ ਭੱਜਣ ਦੇ।
ਆਹ ਪੰਜ ਹੀ ਕਰਦਾ ਆ।
ਹਾਂ, ਇੱਦਾਂ ਹੀ
ਲੋ, ਐਵੇਂ ਫੋਨ ਫੜ ਕੇ ਭੱਜ ਜਾਂਦੇ ਆ। ਇਹਨਾਂ ਨੂੰ ਪਾਤੀਆਂ ਜੀ ਰੋਟੀਆਂ ਪਈਆਂ ਸੀ ਸਾਡੇ ਕੋਲ,
ਕੇਲੇ ਖਿਲਾਰ ਕੇ ਇਦਾਂ ਹੀ ਮਾਰਨੇ ਦੋ ਹੀ ਆ।
ਆਪੇ ਖਾ
ਪ੍ਰਸ਼ਾਦੇ ਛਕਣਗੇ ਹੁਣੇ ਵੀ।
ਉਹ ਵੇਖੀ ਸਾਲਾ ਕੇਲੇ ਕਿੱਦਾਂ
ਆਹ ਆਹ
ਸਹੀ ਆ ਗਈ।
ਸ਼ੀਸ਼ਾ ਨਹੀਂ ਭੈਣ ਡਾਊਨ ਕਰਦੇ, ਦੱਸ ਇਹ ਤੇ ਕਿਹੜਾ ਟੈਕਸ
ਵੇਖੋ, ਆਹ
ਆ ਨਹੀਂ ਕੱਢਿਆ।
ਲੱਗਦਾ ਈ
ਵੇਖੋ ਜੀ,
ਨਹੀਂ ਤੇ।
ਇੱਕ ਨੂੰ ਪਾਈਆਂ ਕਿੰਨੇ ਇਕੱਠੇ ਹੋ ਗਏ ਆ।
ਚੱਲ ਸ਼ੀਸ਼ੇ ਤਾਂ ਕਰ, ਮੈਂ ਸ਼ੀਸ਼ੇ ਤਾਂ ਕਰ ਲਾ।
ਵੇਖੋ,
ਹਾਂ ਹਾਂ
ਸਿੱਧੇ ਮੂੰਹ ਖਾਣ ਡੇ। ਉਹ ਕੇਲਾ ਲੈ ਗਿਆ ਤਾਂ ਉਹ ਵੇ, ਉਹ ਵਾਜਾਂ ਕਿੱਥੋਂ ਦੀ ਕੱਢਦੇ ਆ।
ਤੇ ਮੈਨੂੰ ਤਾਂ ਯਾਰ ਫੇਰ ਉਹ ਤੂੰ ਸ਼ਾਹ ਗੱਲ ਕਰੀ ਜਾਣਾ, ਮੈਨੂੰ ਕੋਈ ਜੇ ਗੱਲ ਦਾ ਪਤਾ ਹੋਏ ਤਾਂ ਮੈਂ ਤੈਨੂੰ ਕਵਾਂ।
ਆਹ Bye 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 bye.
ਹੁਣ ਵੇ ਉਹਨੇ ਉਹਦੇ ਨਾਲ ਤੂੰ ਗੱਲ ਕੀਤੀ।
ਇੱਕ ਆਈ ਵੇਖੋ
ਇਹ ਐਮਪੀ ਦੀ ਯਾਤਰਾ
ਐਮਪੀ ਦੀ ਯਾਤਰਾ
ਐਮਪੀ ਨਹੀਂ, ਮਹਾਰਾਸ਼ਟਰ ਜੀ।
ਉਹ ਮਹਾਰਾਸ਼ਟਰ ਜਾਣਾ,
ਮਹਾਰਾਸ਼ਟਰ ਚ ਆਪਾਂ। ਆਹੋ, ਮਹਾਰਾਸ਼ਟਰ
ਮਹਾਰਾਸ਼ਟਰ
ਮਹਾਰਾਸ਼ਟਰ ਚ ਮਹਾਰਾਸ਼ਟਰ ਚ ਹੈ, ਪਤਾ ਨਹੀਂ ਕੀ ਬਣ ਰਿਹਾ, ਨਿਕਲ ਲਿਆ ਕੁਛ, ਇਹ ਤਾਂ ਨਹੀਂ ਪਤਾ
ਇਹ ਨਹੀਂ ਜਿਹਨੂੰ ਇੰਨਾ ਪਤਾ ਵੀ ਨਿਕਲ ਲਿਆ ਕੁਝ।
ਕੋਈ ਜਾ ਰਿਹਾ ਪ੍ਰੋਗਰਾਮ ਲੱਗਦਾ ਹੈ।
ਵਧੀਆ ਵਧੀਆ ਰੋਡ।
ਹਾਂ, ਪਟਨਾ ਸਾਹਿਬ ਤੋਂ ਵਾਪਸੀ ਤੇ ਹਜੂਰ ਸਾਹਿਬ ਨੂੰ ਜਾਂਦੇ ਹੋਏ ਪਹਿਲੀ ਟੈਂਕੀ ਤੇ ਉਸ ਤਰ੍ਹਾਂ ਵੈਸੇ ਤੀਸਰੀ ਟੈਂਕੀ, ਪੰਜਾਬ ਵਾਲੀਆਂ ਦੋ, ਇਹ ਤੀਸਰੀ ਟੈਂਕੀ ਫੁੱਲ।
ਤੀਸਰੀ।
ਪੰਜਾਬ ਵਾਲੀਆਂ ਦੋ ਪੰਜਾਬ ਚ
ਮਤਲਬ ਪੰਜਾਬ ਤੋਂ ਪਟਨਾ ਦੋ,
ਆਹੋ, ਪਰ ਯੂਪੀ
ਮਤਲਬ ਪੰਜਾਬ ਤੋਂ ਪਟਨਾ ਤੱਕ ਦੋ ਟੈਂਕੀਆਂ ਤੇ ਹੁਣ ਆਹ, ਨਹੀਂ, ਇੱਕ ਪੰਜਾਬ 'ਚ ਭਰਾਈ ਤੇ ਇੱਕ ਪੰਜਾਬ 'ਚ ਭਰਾਈ, ਇੱਕ ਯੂਪੀ 'ਚ ਭਰਾਈ, ਹੁਣ ਫੇਰ ਯੂਪੀ।
ਯੂਪੀ ਜੀ ਪਵਾਈਆਂ ਦੋਵੇਂ। ਹੂੰ ਇੱਕ ਪੰਜਾਬ ਚ ਤੇ ਦੋ ਯੂਪੀ ਚ। ਛੱਡ ਗਿਆ ਤੇ ਬਾਹਰ ਰੁੜਨ ਦਾ ਪਿਆ।
ਜੀ। ਸੰਗਤਾਂ ਰੈਡੀ ਹੋ ਗਈਆਂ ਨੇ ਦਰਸ਼ਨ ਕਰਨ ਵਾਸਤੇ। ਅਸੀਂ ਅੱਜ ਇਸ ਕਰਕੇ ਥੋੜਾ ਜਿਹਾ ਲੇਟ ਹੋ ਗਏ ਵੀ ਰਾਤੀ ਅਸੀਂ ਰੂਮ ਆਏ, ਆਉਣ ਤੋਂ ਬਾਅਦ ਰੂਮ ਲੈਂਦੇ ਲੈਂਦਿਆਂ ਨੂੰ ਸਾਢੇ ਦਸ ਗਿਆਰਾਂ ਹੋ ਗਏ ਸੀ ਤੇ ਸਾਰਾ ਰਾਹ ਸਫ਼ਰ ਵੀ ਕਰਕੇ ਆਏ ਮਨੇਰੇ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਗੱਡੀ ਚੱਲੀ।
ਰਾਤੀ ਲੇਟ ਆਏ ਜੀ।
ਇਸ ਕਰਕੇ ਥੋੜੀ ਸਰੀਰ ਨੂੰ ਥਕਾਵਟ ਹੋ ਗਈ ਸੀ। ਇਸ ਕਰਕੇ ਅੱਜ ਅਸੀਂ ਦਰਸ਼ਨਾਂ ਲਈ ਥੋੜੇ ਜਿਹਾ ਲੇਟ ਹੋ ਗਏ ਹਾਂ ਤੇ ਸਵੇਰੇ ਅਸੀਂ ਟਾਈਮ ਨਾਲ ਦਰਸ਼ਨ ਕਰਾਂਗੇ, ਨਾਲੇ ਬਲੌਗ 'ਚ ਤੁਹਾਨੂੰ ਦਰਸ਼ਨ ਮਹਾਰਾਜ ਦੇ ਕਰਾਵਾਂਗੇ। ਜੀ ਜੀ ਆਇਓ, ਜੀ ਜੀ ਆਇਓ। ਆਈ ਮਾੜਾ ਜਿਹਾ।
ਇਹ ਹੈ ਜੀ ਗੋਦਾਵਰੀ,
ਹਾਂ ਵੀ ਜੀ
ਪੂਜਾ ਹੋ ਰਹੀ ਕਿਸੇ ਚੀਜ਼ ਦੀ।
ਹੋ ਗਈ ਨਾ।
ਹਮ, ਤੇ ਕਮਰਾ ਬਾਬਿਆਂ ਨੇ ਦਿੱਤਾ ਦਸਵੀਂ ਮੰਜ਼ਿਲ ਤੇ। ਇੱਥੋਂ ਦਾ ਵਿਊ ਵੇਖ ਲਓ ਜੀ, ਗੋਦਾਵਰੀ, ਗੋਦਾਵਰੀ ਦੇ ਕੰਢੇ।